ਦੇਖੋ ਨਗਰ ਕਾਉਂਸਲ ਦਾ ਦਫ਼ਤਰ ਤੇ ਉਹ ਸਭ ਦੀ ਕੋਠੀ ਹੈ ਨਾਪਾ ਦੇ ਜਿਹੜਾ ਇਹ ਪਟਾਈ ਦਾ ਕੰਮ ਸ਼ੁਰੂ ਹੋਇਆ ਜਿਵੇਂ ਪਿਛਲੇ ਦਿਨਾਂ ਦੇ ਵਿੱਚ ਅਸੀਂ ਪੱਕੂ ਪੰਚ ਦੀ ਵਰਕਸ਼ਾਪ ਦੇ ਵਿੱਚੋਂ ਟਰਾਲੀਆਂ ਦੇ ਟਾਇਰ ਹਿੱਸੇ ਲਿਫਟ ਵਾਲੇ ਪੰਪਾਂ ਤੇ ਉਹਨਾਂ ਦੇ ਪਾਈਪ ਡੰਗੀਆਂ ਡੁੰਗੀਆਂ ਬਰਾਮਦ ਹੋਈਆਂ ਨੇ ਉਸ ਦਿਨ ਤੋਂ ਸਾਡੀ ਇਨਵੈਸਟੀਗੇਸ਼ਨ ਜਾਰੀ ਸੀ ਕਿ ਇਹ ਟਰਾਲੀਆਂ ਦਾ ਸਮਾਨ ਹੋਰ ਬਹੁਤ ਵੱਡੇ ਪੱਧਰ ਤੇ ਹੋ ਰਿਹਾ ਹੋ ਸਕਦਾ ਕਿਉਂਕਿ ਮੌਕੇ ਦੀ ਪ੍ਰਧਾਨ ਇਹਦੇ ਘਰ ਵਾਲੀ ਸਜਾਤਾ ਚਾਵਲਾ ਜੇ ਕਿਤੇ ਇਹਨਾਂ ਨੇ ਜਿਹੜੀਆਂ ਟਰਾਲੀਆਂ ਦੇ ਬਕਸੇ ਚ ਵੱਡ-ਬੁੱਡ ਕੇ ਵੇਚ-ਬੋਚ ਤੇ ਕਿਤੇ ਹੋਰਾਂ ਪਰਾਂ ਕਰ ਕੀਤੇ ਆ ਤਾਂ ਜਿਹੜਾ ਸਮਾਨ ਬਚਦਾ ਸੀ ਜਿਵੇਂ ਆਂਗਲ ਮਿਲੇ ਆ ਟਰਾਲੀਆਂ ਦੇ ਵਿੱਡਾਲੇ ਤਾਂ ਉਹ ਸਾਡੇ ਕੋਲ ਇਹ ਜਾਣਕਾਰੀ ਸੀ ਕਿ ਵੱਡੇ ਪੱਧਰ ਤੇ ਉਹ ਇੱਥੇ ਟੋਆ ਪੱਟ ਕੇ ਜਿਹੜਾ ਹੋਰ ਬਰੀਕੀ ਸਮਾਨ ਆ ਬਿੱਡ ਹੋਗੇ ਟਰਾਲੀਆਂ ਦੇ ਡਾਲੇ ਹੋਗੇ ਜਾਂ ਕੋਈ ਮਤਲਬ ਗੈਂਸਪਲੈਂਡਰ ਆਇਰਾ ਵਗੈਰਾ ਜਿੰਨਾ ਵੀ ਟਰਾਲੀਆਂ ਦੇ ਵਿੱਚ ਸਮਾਨ ਸੀ ਜਿਹੜਾ ਨਹੀਂ ਕੱਟ ਸਕੇ ਕਿਸੇ ਪਾਸੇ ਜਿਹੜੀ ਉਹਰੇ ਰਾਤ ਨੂੰ ਦੱਬਿਆ ਸਾਡੀ ਇਹ ਸ਼ਕਤੀ ਸਾਡੀ ਇਹ ਮੰਗ ਸੀ ਪ੍ਰਸ਼ਾਸਨ ਤੋਂ ਵੀ ਸਾਡੀ ਤਸੱਲੀ ਕਰਾਈ ਜਾਵੇ ਕਿ ਇੱਥੋਂ ਕਿੰਨਾ ਸਮਾਨ ਬਰਾਮਦ ਹੁੰਦਾ ਹੈ ਕਿ ਇੱਕ ਸਰਕਾਰੀ ادارے ਦੇ ਵਿੱਚ ਚੋਰੀ ਵਾਲਾ ਸਮਾਨ ਦੱਬਣਾ ਇਹ ਇੱਥੋਂ ਦੇ ਜ਼ਿੰਮੇਵਾਰ ਸਜਾਤਾ ਚਾਵਲਾ ਦੇ ਘਰ ਵਾਲਾ ਮੌਕੇ ਦੀ ਪ੍ਰਧਾਨ ਦੇ ਤਾਂ ਫਿਰ ਅਸੀਂ ਆਸ ਕੀਤੀ ਹੋ ਕਰਾਂਗੇ ਕਿ ਅਸੀਂ ਲੋਕਾਂ ਦੇ ਜ਼ਿੰਮੇਵਾਰ ਜਿਹੜੇ ਲੋਕਾਂ ਨੂੰ ਬਣਾਉਂਦੇ ਨੇ ਐਮਸੀ ਚੁਣਦੇ ਨੇ ਪ੍ਰਧਾਨ ਚੁਣਦੇ ਨੇ ਕਿ ਸ਼ਹਿਰ ਦੇ ਭਲੇ ਵਾਸਤੇ ਲੋਕਾਂ ਦੇ ਭਲੇ ਵਾਸਤੇ ਚੁਣਦੇ ਨੇ ਕਿ ਵਿਕਾਸ ਹੋਵੇ ਸਰਕਾਰ ਤੋਂ ਚੰਗੀ ਲੋਕਾਂ ਨੂੰ ਆਸ ਹੋਵੇ ਪਰ ਜਿਹੇ ਜੇ ਚੋਰ ਗੁੰਡੇ ਅੰਦਰ ਅਸੀਂ ਕੁਰਸੀਆਂ ਤੇ ਬਿਠਾ ਕੇ ਮੋਤਵਰ ਬਣਾਤੇ ਜਿਹੜੇ ਸਰਕਾਰੀ ਏਡਾਰਿਆਂ ਨੂੰ ਨਹੀਂ ਬਖਸ਼ ਰਹੇ ਉੱਥੇ ਚੋਰੀਆਂ ਕਰਕੇ ਸਮਾਨ ਦੱਬਦੇ ਆ ਤਾਂ ਸਾਨੂੰ ਆਸ ਕੀ ਹੋ ਸਕਦਾ ਇਹਦੇ ਪਿੱਛੇ ਬਹੁਤ ਵੱਡਾ ਪਲਾਨ ਹੈਗਾ ਬਹੁਤ ਵੱਡੇ ਨੈਟਵਰਕ ਜੁੜਿਆ ਹੋਇਆ ਸਾਡੀਆਂ ਲਗਭਗ ਉਥੋਂ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਟਰਾਲੀਆਂ ਗਾਇਬ ਹੋਈਆਂ ਨੇ ਜਿਹੜੀਆਂ 2-3 ਟਰਾਲੀਆਂ ਦਾ ਸਮਾਨ ਇੱਥੋਂ ਪ੍ਰਾਪਤ ਹੋਇਆ ਦੀ ਵਰਕਸ਼ਾਪ ਦੇ ਵਿੱਚੋਂ ਤੇ ਉਹਦੀ ਜਦੋਂ ਉਹ ਗੱਲਬਾਤ ਚੱਲੀ ਤੇ ਪਰਚਾ ਦਰਜ ਹੋਇਆ ਤੇ ਉਸ ਤੋਂ ਬਾਅਦ ਇੱਕ ਟਰਾਲੀ ਲਾ ਬਰਸ ਛੱਡੀ ਜਾਂਦੀ ਹੈ ਹਲੇ ਹੋਰ ਟਰਾਲੀਆਂ ਵੀ ਸਾਨੂੰ ਆ ਸਕੈ ਨਾਬੇ ਦੇ ਵਿੱਚ ਕਿਤੇ ਉਰਾ ਪਰਾਂ ਕੀਤੀਆਂ ਹੋਈਆਂ ਨੇ ਹੁਣ ਤੱਕ ਦੇ ਦੌਰਾਨ ਕੀ ਕੁਝ ਬਰੰਬਲ ਹੋਇਆ ਨਹੀਂ ਤੇ ਖਦਾਈ ਚੱਲ ਰਹੀ ਆ ਉਹਦੇ ਵਿੱਚ ਜਿਹੜੇ ਟਰਾਲੀਆਂ ਦੇ ਬਿੱਡਾ ਉਹਨਾਂ ਦੇ ਐਂਗਲ ਤੋੜ ਮਰੋੜ ਕੇ ਜਿਹੜੇ ਦੱਬੇ ਹੋਇਆ ਹਲੇ ਚੱਲ ਰਹੀ ਆ ਉਹਦੇ ਵਿੱਚੋਂ ਹੋਰ ਕੀ ਨਿਕੜਦਾ ਸਾਨੂੰ ਸ਼ੱਕ ਹੈ ਟਰਾਲੀਆਂ ਦੇ ਡਾਲੇ ਵੀ ਹੋ ਸਕਦੇ ਆ ਲਿਫਟ ਪੰਪ ਵੀ ਹੋ ਸਕਦੇ ਆ ਕੋਈ ਗੈਂਸ ਸਿਲੰਡਰ ਵੀ ਨਿਕੜ ਸਕਦੇ ਆ ਕੋਈ ਏਸੀ ਰਾ ਵਗੈਰਾ ਵੀ ਨਿਕੜ ਸਕਦੇ ਆ ਸਾਡਾ ਸਮਾਨ ਮੰਨ ਕੇ ਸਾਨੂੰ ਤਾਂ ਇਹ ਸ਼ੱਕ ਹੈ ਕਿ ਆ ਮਤਲਬ ਮੰਗ ਸਾਡੀ ਇਹੀ ਆ ਕਿ ਜਿਹੜਾ ਜ਼ਿੰਮੇਵਾਰ ਇਨਸਾਨ ਇੱਕ 90 90 ਦਾ ਬਣਿਆ ਸ਼ਹਿਰ ਦਾ ਉਹਨੇ ਵੱਡੀ ਚੋਰੀ ਕੀਤੀ ਆ ਕਿਸਾਨਾਂ ਨੂੰ ਲੁੱਟਿਆ ਉਹਤੇ ਪਹਿਲਾਂ ਪਰਚਾ ਆ ਸਖਤ ਕਾਰਵਾਈ ਹੋ ਕੇ ਉਹਨੂੰ ਸਖਤ ਸਜ਼ਾ ਮਾ ਦਿੱਤੀਆਂ ਜੇਲ੍ਹ ਚੇਤਾ ਜਾਵੇ ਤੇ ਜਿਹੜਾ ਸਮਾਨ ਸਾਡਾ ਹੋਰ ਗਾਇਬਾ ਉਹ ਤੋਂ ਬਰਾਮਦ ਕਰਾਇਆ ਜਾਵੇ ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ ਇਹਤੇ ਅਸੀਂ ਵੱਡੇ ਪੱਧਰ ਤੇ ਅਬਦਾ ਜਥੇਬੰਦੀ ਵੱਲੋਂ ਮੋਰਚੇ ਵੱਲੋਂ ਫੈਸਲਾ ਕਰਕੇ ਸਖਤ ਸੰਘਰਸ਼ ਕਰਾਂ ਇਹ ਪ੍ਰਭੋ ਨਗਰ ਕਾਉਂਸਲ ਦੇ ਈਓ ਦੀ ਕੋਠੀ ਕੌਣ ਬੈਂਦਾ ਕੌਣ ਨਹੀਂ ਪੈਂਦਾ ਉਹ ਸਾਨੂੰ ਨਹੀਂ ਪਤਾ ਕਿਉਂਕਿ ਅਸੀਂ ਤਾਂ ਇਹ ਨਗਰ ਕਾਉਂਸਲ ਦਫ਼ਤਰ ਦੇ ਵਿੱਚ ਪਹਿਲੀ ਵਾਰ ਆਏ ਉਰੋਂ ਦੀ ਲੰਘ ਜਾਂਦੇ ਸੀ ਸਾਨੂੰ ਪਤਾ ਨਹੀਂ ਸੀ ਉਰੇ ਨਗਰ ਕਾਉਂਸਲ ਦਫ਼ਤਰ ਆ ਸੋ ਤੁਸੀਂ ਦੇਖ ਸਕਦੇ ਹੋ ਜਿਹੜੇ ਪਿਛਲੇ ਸਮੇਂ ਦੇ ਵਿੱਚ ਪੱਪੂ ਕਹਿੰਦਾ ਰਿਹਾ ਮੈਂ ਟਾਇਰ ਲੈ ਕੇ ਆਇਆ ਕਵਾੜੀਆਂ ਤੋਂ ਪਰ ਆਹ ਉਹੀ ਟਰਾਲੀਆਂ ਦਾ ਸਾਡਾ ਸਮਾਨ ਆ ਜਿਹੜਾ ਧਰਤੀ ਦੇ ਵਿੱਚੋਂ ਲਿਕੜ ਰਿਹਾ ਕਿਹਨੇ ਦੱਬਿਆ ਕਿਵੇਂ ਦੱਬਿਆ ਇਹ ਇਨਵੈਸਟੀਗੇਟਿਵ ਕੇਸ ਨਾਲ ਜਿਹੜੀ ਉਹ ਸਰਕਾਰਾਂ ਕਰਨਾ ਕਿਉਂਕਿ ਇਹ ਜ਼ਮਾਨਾ ਜਿਹੜਾ ਸਰਕਾਰਾਂ ਨੇ ਕਢਾਉਣਾ ਸੀ ਜਿਹੜਾ ਅਸੀਂ ਭਰਾਭੂ ਅੱਜ ਸੜਕਾਂ ਤੇ ਬਹਿ ਕੇ ਦਿਨ ਰਾਤ ਬਹਿ ਕੇ ਪਾਲਿਆਂ ਦੇ ਵਿੱਚ ਸਰਦੀਆਂ ਦੇ ਵਿੱਚ ਸੜਕ ਤੇ ਪੈਣਾ ਭਖਾਰੀਆਂ ਵਾਲਾ ਕੰਮ ਅਸੀਂ ਕਰਕੇ ਆ ਸਮਾਨ ਕਢਵਾਇਆ ਇਹ ਪ੍ਰਸ਼ਾਸਨ ਦੀ ਆ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਆ ਜਿਵੇਂ ਬਾੜੇ ਖੇਤ ਨੂੰ ਖਾਨ ਲੱਗ ਜੇ ਜਿਹੜੀ ਅਸੀਂ ਬਾੜ ਬਣਾਈ ਸੀ ਕਿ ਸਾਡੇ ਪੰਜਾਬ ਨੂੰ ਮਜ਼ਬੂਤ ਕਰੂ ਆ ਦੇਖੋ ਬਾੜ ਖੇਤ ਨੂੰ ਖਾਨ ਆਲੀ ਗੱਲ ਆ ਇਹ ਕੁਝ ਬਰਾਬਰ ਹੋ ਜਾਣਾ ਇਹ ਜਿਹੜੀਆਂ ਸਾਡੀਆਂ ਟਰਾਲੀਆਂ ਤੇ ਆ ਜੀ ਉਹਨਾਂ ਦੀ ਜਾਲੀ ਬਣਾਈ ਹੁੰਦੀ ਆ ਬਿੱਡ ਬਣਾਇਆ ਹੁੰਦਾ ਜਿਹਦੇ ਵਿੱਚ ਤੂੜੀ ਪੈਂਦੀ ਆ ਉਹ ਸਮਾਨ ਆ ਸਾਡੀਆਂ ਉਹੀ ਟਰਾਲੀਆਂ ਦਾ ਜਿਹੜੀਆਂ ਟਰਾਲੀਆਂ ਪੱਪੂ ਦੀ ਬਰਖ ਸਾਹਿਬ ਚੋਂ ਬਰਾਮਦ ਹੋਈਆਂ ਸੀ ਉਹਨਾਂ ਦਾ ਸਮਾਨ ਆ ਹਜੇ ਸ਼ੁਰੂ ਆ ਜੇਸੀਬੀ ਚੱਲ ਰਹੀ ਆ ਇਹੋ ਲਈ ਰੈਜ਼ਿਡੈਂਸ ਬਣਿਆ ਵਾ ਜੀ ਇਹ ਅ ਅੱਛਾ ਇਹ ਜਿਹੜਾ ਹੁਣ ਸਮਾਨ ਨਿਕਰ ਰਿਹਾ ਇਸ ਤਰ੍ਹਾਂ ਦੇਖ ਦਿਓ ਜੋ ਕਿਸਾਨ ਯੂਨੀਅਨ ਨੇ ਕਿਹਾ ਸੀ ਕਾਫੀ ਸਮਾਨ ਨਿਕਰ ਰਿਹਾ ਹੈਗਾ ਟਰਾਲੀਆਂ ਦਾ ਜੋ ਪਾਰਟਸ ਨੇ ਹਾਂਜੀ ਹੈ ਤਾਂ ਸਹੀ ਨੇ ਪਾਰਟ ਦੀ ਟਰਾਲੀਆਂ ਦੇ ਪਾਰਟਸ ਨੇ ਹਾਂਜੀ ਹਾਂਜੀ ਤੇ ਕੀ ਲੱਗਦਾ ਕਿਹਨੇ ਦੱਬਿਆ ਕਿ ਤੁਹਾਡੀ ਜ਼ਿੰਮੇਵਾਰੀ ਬਣਦੀ ਆ ਤੁਸੀਂ ਇੱਥੇ ਜਿਹੜਾ ਹੈਗਾ ਕਾਰਜਕਾਲ ਸੰਭਾਲਿਆ ਹੋਇਆ ਕੁਟੀਰ ਮਿੰ ਸਰ ਮੈਂ ਤਾਂ ਉਰੇ ਕਦੇ ਬੜਿਆ ਹੀ ਨਹੀਂ ਜੀ ਕੋਠੀ ਦੇ ਵਿੱਚ ਮੈਂ ਤਾਂ ਕਿਤੇ ਇੱਕ ਉਹ ਦੂਕਾ ਟਾਈਮ ਆਇਆ ਹੂੰਗਾ ਮੈਂ ਕਦੇ ਉਰੇ ਰਿਹਾ ਨਹੀਂ ਹਾਂਜੀ ਹਾਂ ਇਹ ਕੋਠੀ ਦੇ ਵਿੱਚ ਮੈਂ ਕਦੇ ਬੜਿਆ ਨਹੀਂ ਜੀ ਹਾਂਜੀ ਅੱਛਾ ਫਿਰ ਸਮਾਨ ਇਹ ਇੱਥੋਂ ਕਿਵੇਂ ਆ ਗਿਆ ਜਿਹੜਾ ਟਰਾਲੀਆਂ ਭਰ ਕੇ ਆਏ ਹੋਣਗੇ ਜਿਹੜਾ ਸਮਾਨ ਇਹਨਾਂ ਮਿੰਜੀ ਮੈਨੂੰ ਨਹੀਂ ਇਹ ਗੱਲ ਦਾ ਪਤਾ ਵੀ ਸਮਾਨ ਉਰੇ ਕਿਵੇਂ ਆ ਗਿਆ ਕਿਉਂਕਿ ਮੈਂ ਤਾਂ ਉਰੇ ਰਿਹਾ ਹੀ ਨਹੀਂ ਹੂੰ ਐਥੇ ਕੌਣ ਰਹਿੰਦਾ ਸੀ ਇੱਥੇ ਜ਼ਿੰਮੇਵਾਰੀ ਕਿਹਦੀ ਸੀ ਜ਼ਿੰਮੇਵਾਰੀ ਸਰ ਸਾਡੀ ਮੁਸਿੰਦਰ ਹੀ ਖੜਦੀ ਆ ਆਮ ਤੌਰ ਤੇ ਉਹ ਇਹਨਾਂ ਦੀ ਮਸ਼ੀਨਰੀ ਨੂੰ ਜਾਂ ਉਹਦੇ ਲਈ ਮਲਾਜ਼ਮਾਂ ਨੂੰ ਜਿਹੜੇ ਉਹਰੇ ਆਊਟਸੋਰਸ ਸੀਗੇ ਸਾਡੇ ਉਹਨਾਂ ਨੂੰ ਪੰਕਜ ਪੱਪੂ ਜੀ ਜਿਹੜੇ ਸੁਜਾਤਾ ਚਾਵਲਾ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਸੀਗੇ ਜੀ ਉਹਨਾਂ ਦੇ ਪਤੀ ਦੇਖਦੇ ਹੁੰਦੇ ਸੀ ਹਾਂਜੀ ਹਾਂਜੀ ਨਹੀਂ ਕੋਠੀ ਤੁਹਾਡੇ ਨਾਮ ਹੈ ਤੁਸੀਂ ਰਹਿੰਦੇ ਨਹੀਂ ਸੀ ਉਹਰੇ ਨਹੀਂ ਮੈਂ ਨਹੀਂ ਰਹਿੰਦਾ ਸੀ ਜੀ ਤੇ ਉਹ ਫਿਰ ਕਿਸ ਉਹਦੇ ਤੇ ਹੋਣ ਦੇ ਮਤਾ ਉਰੇ ਰਹਿੰਦੇ ਸੀ ਉਹਨਾਂ ਕੋਲ ਕੀ ਪਾਵਰ ਸੀ ਉਹਰੇ ਰਹਿਣ ਦੀ ਹਾਂ ਉਹਨਾਂ ਦੀ ਪਤਨੀ ਪ੍ਰਧਾਨ ਸੀਗੀ ਜੀ ਅੱਛਾ ਹਾਂਜੀ ਉਹਨਾਂ ਕੋਲ ਕੋਈ ਨਗਰ ਕੌਂਸਲ ਦਾ ਕੋਈ ਉਹ ਤਾਂ ਨਹੀਂ ਐਮਸੀ ਕਰਾ ਜਾ ਕੋਈ ਹੋਰ ਨਹੀਂ ਜੀ ਨਹੀਂ ਉਹਨਾਂ ਕੋਲੇ ਨਹੀਂ ਅੱਛਾ ਫਿਰ ਤੁਹਾਨੂੰ ਕੀ ਲੱਗਦਾ ਕੋਠੀ ਤੁਹਾਡੇ ਨਾਮ ਹੈ ਕਿੰਦਾ ਦੱਬਿਆ ਹੋਇਆ ਹੋ ਸਕਦਾ ਸਮਾਨ ਇਹ ਹੁਣ ਮੈਂ ਤਾਂ ਜੀ ਇਹ ਤਾਂ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ ਇਨਵੈਸਟੀਗੇਸ਼ਨ ਚ ਪਤਾ ਲੱਗੂਗਾ ਕਿਨੇ ਦੱਬਿਆ ਜੀ ਇਹ ਤੇ ਜਿਹੜੀ ਇਨਵੈਸਟੀਗੇਸ਼ਨ ਦਾ ਮੁਕਦਮੇ ਦੀ ਉਹ ਸਾਡੇ ਵੱਲੋਂ ਕੀਤੀ ਜਾ ਰਹੀ ਹੈ ਸੀ ਸਟਾਫ ਵੱਲੋਂ ਇਨਵੈਸਟੀਗੇਸ਼ਨ ਦੇ ਵਿੱਚ ਹੀ ਸਾਨੂੰ ਇਨਫਾਰਮੇਸ਼ਨ ਮਿਲੀ ਸੀ ਕਿ ਇੱਥੇ ਸਮਾਨ ਜਿਹੜਾ ਦੱਬਿਆ ਹੋਇਆ ਹੈ ਟਰਾਲੀਆਂ ਦਾ ਉਹ ਤੁਹਾਡੇ ਸਾਹਮਣੇ ਸੀ ਡਿਊਟੀ ਮੈਜਿਸਟਰੇਟ ਦੀ ਹਾਜ਼ਰੀ ਵਿੱਚ ਇਹ ਸਮਾਨ ਅਸੀਂ ਕਰਾ ਰਹੇ ਹਾਂ ਜੀ ਸੀਬੀ ਨਾਲ ਜੋ ਜੋ ਮਿਲਦਾ ਦੇਖਦੇ ਹਾਂ ਕੀ ਕੀ ਸਮਾਨ ਮਿਲਿਆ ਹੁਣ ਤੱਕ ਉਨ ਤੋਂ ਸਿਰਫ ਪੱਤੀਆਂ ਨਹੀਂ ਆ ਜੀ ਤਾਂ ਪੱਤੀਆਂ ਮਿਲੀਆਂ ਨੇ ਤੁਹਾਡੇ ਆਪਣੀ ਇਹ ਟਰਾਲੀ ਦੀ ਨਹੀਂ ਹੋ ਕਿਸੇ ਦੀ ਆਹ ਟਰਾਲੀ ਦੀ ਹੋ ਸਕਦੀਆਂ ਨੇ ਦੇਖ ਬਾਕੀ ਚੈੱਕ ਕਰਦੇ ਹਾਂ ਸਾਰਾ ਚੰਗੀ ਤਰ੍ਹਾਂ ਕੀ ਸਮਾਨ ਕੀ ਮੰਗ ਕਰਦੇ ਨੇ ਜੀ ਕਿਸਾਨ ਤਾਂ ਦੇਖੋ ਇਹ ਮੰਗ ਕਰ ਰਹੇ ਨੇ ਵੀ ਇੱਥੇ ਸਮਾਨ ਬਹੁਤ ਜ਼ਿਆਦਾ ਦੱਬਿਆ ਹੋਇਆ ਹੈ ਉਹ ਬਾਕੀ ਦੇਖਦੇ ਹਾਂ ਹੁਣ ਖਦਾਈ ਚੱਲ ਰਹੀ ਹੈ ਤੁਹਾਡੇ ਸਾਹਮਣੇ ਸਾਰਾ ਚੈੱਕ ਹੋ ਜਾਊਗਾ ਹੁਣੀ ਇੱਕ ਘੰਟੇ ਦੇ ਵਿੱਚ ਹੀ ਇਹ ਕੀ ਦੀ ਕੋਟੀਆਂ ਵੀ ਹੁਣ ਕਿਸ ਦੇ ਖਿਲਾਫ ਮਾਮਲਾ ਦਰਜ ਹੋਊਗਾ ਮਾਮਲਾ ਤਾਂ ਮਕਦਮਾ ਤਾਂ ਪਹਿਲੀ ਦਰਜ ਹੈ ਜੀ ਜੀਦੀ ਜੀ ਦੇ ਵੀ ਇਹਦੇ ਵਿੱਚ ਉਹ ਹੋਊਗਾ ਇਹਦਾ ਵੀ ਰੋਲ ਹੋਊਗਾ ਉਹ ਸਾਰਾ ਅਸੀਂ ਇਨਵੈਸਟੀਗੇਟ ਕਰਾਂਗੇ ਇਨਵੈਸਟੀਗੇਸ਼ਨ ਦੇ ਵਿੱਚ ਸਾਰੇ ਇੱਕ ਤੋਂ ਪੁੱਛਗਿੱਛ ਕਰਾਂਗੇ